ਨਹੀਂ ਨਹੀਂ, ਕੋਈ ਗੱਲ ਨਹੀਂ ਭਾਜੀ, ਮੈਂ ਕਰਕੇ ਨਾ ਮੰਮੀ ਹੁਣਾਂ ਨਾਲ ਗੱਲ ਤੇ ਆਪਾਂ ਛੇਤੀ ਆਏ ਨੇ ਤੁਹਾਡੇ ਕੋਲ।
ਜੇ ਮੰਮੀ ਨਾਲ ਗੱਲ ਕੀਤੀ, ਉਹਨਾਂ ਨੇ ਤੇ ਜਾਣ ਨਹੀਂ ਦੇਣਾ ਹੈਗਾ, ਪਰ ਕਿੱਡੀ ਵੱਡੀ ਗੱਲ ਹੈ ਨਾ, ਉਹ ਸਾਡਾ ਕਿੰਨਾ ਚਾਅ ਕਰਦੇ ਆ।
ਉਹ ਚੱਲ ਯਾਰ, ਹੁਣ ਉਹਨੂੰ ਮੈਂ ਕਹਿ ਤਾ ਵਾ, ਹੁਣ ਫੋਨ ਕਰਕੇ ਕੀ ਕਹਾਂ ਵੀ ਨਾ ਹੀ? ਉਹਨੇ ਕਹਿਣਾ ਹੁਣੇ ਫੋਨ ਕਰਨ ਡਿਆ ਸੀ ਵੀ ਆ ਜੀ, ਤੇ ਫਿਰ ਫੋਨ ਕਰਤਾ ਵਾ। ਚੱਲ ਕੋਈ ਗੱਲ ਨਹੀਂ, ਗਾਂਹ ਤਾਂ ਫੇਰ ਵੇਖੀ ਜਾਊਗੀ, ਹੁਣ ਤੂੰ ਕਰ ਲੈ ਤੇਰੇ ਤੇ।
ਇਦਾਂ ਕਰਦੀ ਆ, ਮੰਮੀ ਨੂੰ ਲਾਉਣੀ ਆ ਫੋਨ ਤੇ ਉਹਨਾਂ ਨੂੰ ਕਹਿੰਨੀ ਆ ਵੀ ਇਹ ਜੋਬਨ ਬਾਰ-ਬਾਰ ਫੋਨ ਕਿਉਂ ਲਾਉਂਦੇ ਆ ਵਾ। ਮੰਮੀ ਜੀ, ਕਰੋ ਇੱਕ ਵਾਰ ਇਹਦੇ ਨਾਲ ਗੱਲ।
ਤੂੰ ਫਿਕਰ ਨਾ ਕਰ, ਮੈਂ ਹੁਣੇ ਇਹਨੂੰ ਪੁੱਛਦੀ ਆ ਭਲਾ।
ਠੀਕ ਹੈ।
ਕੋਈ ਪੱਕਾ ਨਹੀਂਗਾ ਪਤਾ ਵੀ ਆਉਣ ਚਾਹੇ ਨਾ ਆਉਣ।
ਠੀਕ ਹੈ, ਠੀਕ ਹੈ।
ਤੇ ਮੈਂ ਚੱਲ ਦੀਦੀ ਨੂੰ ਮਾੜਾ ਜਿਹਾ ਕਹਿ ਆਉਂਦੀ ਆ ਵੀ ਚੱਲ ਥੋੜਾ ਬਹੁਤਾ ਕੰਮ ਕਰਾ ਦਿਓ ਨਾਲ।
ਕੋਈ ਜਦੋਂ ਮੈਂ ਕੁਝ ਕਹਿੰਨੀ ਆ ਉਦੋਂ ਤੇ ਮੰਨਦੀ ਨਹੀਂ, ਜਦੋਂ ਕੰਮ ਕਰਾਉਣਾ ਹੁੰਦਾ ਉਦੋਂ ਬੜੀ ਛੇਤੀ ਆਉਂਦੀ ਆ, ਦੀਦੀ ਕੰਮ ਕਰ ਦਿਓ।
ਮੈਨੂੰ ਪਹਿਲਾਂ ਇਹ ਦੱਸ ਵੀ ਉਹਦਾ ਫੋਨ ਆਉਣ ਡਿਆ ਕਿ ਤੂੰ ਉਹਦੀ ਜਾਨ ਖਾਣ ਡਿਆ ਘੜੀ ਘੜੀ ਕਰਕੇ?
ਮੈਂ ਕਿਉਂ ਜਾਨ ਖਾਣੀ ਉਹਨਾਂ ਦੀ? ਉਹਨਾਂ ਆਪ ਹੀ ਮੈਨੂੰ ਕੱਲ ਦਾ ਫੋਨ ਕੀਤਾ ਸੀਗਾ।